ਕੀ ਹਾਲ ਚਾਲ ਹੈ ਸਾਰਿਆਂ ਦਾ? ਠੀਕ ਠਾਕ ਹੋ? ਸਾਡੇ ਬ੍ਰੈਂਡ ਨਿਊ ਵਲੋਗ 'ਚ ਤੁਹਾਡਾ ਸਵਾਗਤ ਹੈ। ਤੇ ਅਸੀਂ ਅੱਜ ਜਾ ਰਹੇ ਹਾਂ ਨਾਭਾ ਵਿਰਾਸਤ ਦੇ ਵਿੱਚ ਉਦੇ ਪ੍ਰਤਾਪ ਮਹਾਰਾਜ ਨੂੰ ਮਿਲਣ ਵਾਸਤੇ। ਤੇ ਅੱਗੇ ਅੱਗੇ ਕੀ ਹੋਏਗਾ, ਤੁਹਾਨੂੰ ਸਾਰੇ ਕੁਝ ਵਿਖਾਉਂਦੇ ਰਹਾਂਗੇ। ਆਪਣਾ ਛੋਟਾ ਭਰਾ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਤੇ ਇਹ ਸਾਡੇ ਵੱਡੇ ਫਾਦਰ ਸਾਹਿਬ। ਹੁਣ ਤੁਹਾਨੂੰ ਐਦਾਂ ਹੀ ਅੱਗੇ ਮਤਲਬ ਜਾਂਦੇ ਹੋਏ ਸਾਰਾ ਕੁਝ ਦਿਖਾਵਾਂਗੇ। ਤੇ ਆਪਾਂ ਫਿਰ ਵਿਰਾਸਤ ਖਾਲਸਾ ਦੇ ਵਿੱਚ ਵੀ ਤੁਹਾਨੂੰ ਜੋ ਵੀ ਸਾਨੂੰ ਵੇਖਣ ਨੂੰ ਮਿਲਿਆ ਤੇ ਤੁਹਾਨੂੰ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੱਕਰਪਾਰਾ ਸਾਰਾ ਕੁਝ ਕਰ ਦਿਓ ਤੁਸੀਂ। ਤੇ ਆਪਾਂ ਡੇਲੀ ਵਲੋਗਿੰਗ ਵੀ ਸ਼ੁਰੂ ਕਰਾਂਗੇ। ਡੇਲੀ ਮੀਨਸ ਇੱਕ ਵਲੋਗ ਅਸੀਂ ਡੇਲੀ ਪਾਵਾਂ ਕਰਾਂਗੇ। ਸੋ ਜੀ ਆਪਾਂ ਪਿੰਡ ਤੋਂ ਨਿਕਲ ਚੁੱਕੇ ਹਾਂ, ਆਪਣੇ ਬ੍ਰਦਰ ਸਾਹਿਬ ਵੱਡੇ ਜਾ ਰਹੇ ਨੇ, ਆਪਾਂ ਮੋਟਰਸਾਈਕਲ ਤੇ ਜਾ ਰਹੇ ਹਾਂ ਪਿੱਛੇ। ਤੇ ਆਪਾਂ ਕੋਸ਼ਿਸ਼ ਸਮੇਂ 'ਚ ਆਪਾਂ ਪਹੁੰਚ ਜਾਣਾ ਤੇ ਤੁਹਾਨੂੰ ਸਾਰਾ ਰੂਬਰੂ ਕਰਾਵਾਂਗੇ। ਜਿੱਦਾਂ ਸਾਨੂੰ ਦੇਖਣ ਨੂੰ ਮਿਲਿਆ ਉੱਦਾਂ ਤੁਹਾਨੂੰ ਵਿਖਾ ਦਾਂਗੇ ਅਸੀਂ। ਬਸ ਭੁੱਲਿਓ ਨਾ, ਚੈਨਲ ਸਬਸਕ੍ਰਾਈਬ ਕਰਕੇ ਜਾਇਓ ਭੈਣਾਂ ਮੇਰੀਆਂ ਸਾਰੀਆਂ, ਮੇਰੇ ਵੀਰ, ਮੇਰੇ ਭਰਾ ਜਿਹੜੇ ਵੀ ਆ, ਚੈਨਲ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਜਾਇਓ ਚੈਨਲ ਨੂੰ।
ਸੋ ਆਪਾਂ ਜਾ ਰਹੇ ਸੀ ਜੀ ਹੀਰਾ ਮਹਿਲ ਤੇ ਰਸਤੇ ਦੇ ਵਿੱਚ ਰੁਕੇ, ਬਹੁਤ ਹੀ ਘੈਂਟ ਵਿਊ ਲੱਗਿਆ। ਤੇ ਸੋ ਉਧਰ ਦੇਖੋ ਬਾਪੂ ਜੀ ਬੈਠੇ ਹੋਏ ਨੇ ਤੇ ਆ ਤੇ ਆ
ਪੁਰਾਣੇ CCTV ਕੈਮਰੇ ਬੈਠੇ ਹੋਏ ਨੇ ਸਾਰੇ। ਤੇ ਆ ਬੋਹੜਾਂ ਦੀਆਂ ਛਾਵਾਂ ਆਪਣੇ ਸ਼ਹਿਰਾਂ 'ਚ ਕਿੱਥੇ ਮਿਲਦੀਆਂ ਵੇਖਣ ਨੂੰ ਅੱਜ ਕੱਲ੍ਹ।
ਸੋ ਪਿੰਡਾਂ ਦੇ ਵਿੱਚ ਇਹੋ ਜਿਹੀ ਰੌਣਕ ਕਦੇ ਕਦੇ ਵੇਖਣ ਨੂੰ ਮਿਲਦੀ, ਵੈਸੇ ਹੁਣ ਪਿੰਡਾਂ 'ਚੋਂ ਵੀ ਘੱਟ ਗਏ ਨੇ, ਪਰ ਇੱਧਰਲੀ ਸਾਈਡ ਕੁਝ ਕੁ ਪਿੰਡ ਨੇ। ਆ ਵੇਖੋ ਤੇ ਆ ਵੇਖੋ ਟੋਬੇ ਦੇ ਵਿੱਚ ਮੱਝਾਂ ਕਰ ਰਹੀਆਂ ਪੂਰਾ ਇੰਜੋਏ।
ਤੇ ਆਪਾਂ ਚੈਨਲ ਨੂੰ ਸਭ ਤੋਂ ਸਭ ਲਾਈਕ ਕਰਨਾ, ਪਿਆਰ ਦੇਣਾ ਚੈਨਲ ਨੂੰ।
ਤੇ ਭਾਜੀ ਵੀ ਆਪਣਾ ਵਲੋਗ ਬਣਾ ਰਹੇ ਨੇ ਤੇ ਬਾਪੂ ਜੀ ਕਹਿੰਦੇ ਸਾਨੂੰ ਵਲੋਗ ਵਿਖਾ ਕੇ ਜਾਇਓ ਪਹਿਲਾਂ ਹੀ।
ਅੰਕਲ ਜੀ ਇੱਕ ਲੈ ਕੇ
ਤੇ ਆ ਸਾਡੇ ਆਪਣੇ ਆ ਖੜੇ ਆਪਣੇ ਝੋਟੇ।
ਹਾਂ, ਕੰਬੂ ਚ ਕੀ ਹਾਲ ਚਾਲ?
ਸੋ ਇਹ ਜੀ ਪੰਜਾਬ ਸ਼ਿੰਗਾਰ, ਠੀਕ ਹੈ ਜੀ।
ਰੰਗ ਛਤਰਾ
ਤੇ ਇਹ ਆਪਣਾ ਸ਼ਹਿਬਾਜ਼ ਘੋੜਾ, ਠੀਕ ਹੈ ਜੀ।
ਬਾਪੂ ਨੂੰ ਕਰਦੇ ਓਏ, ਬਾਪੂ ਦੀ ਗੱਲ ਕਰਾ ਕੇ ਬਾਈ।
ਅਸੀਂ ਆਪਾਂ ਬਾਪੂ ਜੀ ਹੋਣਾ ਕੋਲ। ਤੇ ਹਾਂਜੀ ਬਾਪੂ ਜੀ, ਆਹ ਦੱਸੋ ਮਾਹੌਲ ਕਿਵੇਂ ਦਾ ਪਿੰਡਾਂ ਦਾ ਤੇ ਕਿਵੇਂ ਆ ਨਜ਼ਾਰੇ ਕਦੇ ਕਦੇ ਮਿਲਦੇ ਨੇ ਨਾ ਜੀ?
ਫੋਟੋ ਲਾ ਲਓ ਭਾਈ। ਬਹੁਤ ਵਧੀਆ ਜੀ। ਹਾਂ, ਜ਼ਿੰਦਗੀ 'ਚ ਨਜ਼ਾਰੇ ਹੀ ਨੇ।
ਬਿਲਕੁਲ ਜੀ।
ਹਾਂ
ਤੇ ਵਲੋਗ ਪਾਵਾਂਗੇ, ਵੇਖਿਓ YouTube ਤੇ।
ਹਾਂ, ਪਾ ਲਓ ਜੀ।
ਹਾਂਜੀ, ਤੇ ਆ ਮੱਝਾਂ ਨਹਾ ਰਹੀਆਂ ਨੇ ਆਪਣੀਆਂ।
ਹਾਂ ਜੀ,
ਤੇ ਚਲੋ ਠੀਕ ਹੈ ਬਾਪੂ ਜੀ।
ਚੰਗਾ ਜੀ।
ਆਂਦੇ ਹੋਏ ਮਿਲਦੇ ਤਾਂ
ਮੈਨੂੰ ਤਾਂ ਰਸਤੇ ਦੇ ਵਿੱਚ ਦੇਖੋ ਕਿੱਡੀ ਘੈਂਟ ਲੋਕੇਸ਼ਨ ਮਿਲੀ ਪ੍ਰੀ ਵੈਡਿੰਗ ਸ਼ੂਟ ਕਰਨ ਵਾਸਤੇ, ਜਿੱਦਾਂ ਹੋ ਗਈ ਹੈ ਨਾ ਪੁਰਾਣੇ ਟਾਈਮ ਦੀਆਂ ਇਮਾਰਤਾਂ।
ਪੁਰਾਣੇ ਟਾਈਮ।
ਬੱਬੂ ਮਾਨ
ਨਹੀਂ ਮੀਨਸ ਬਣਾਈਆਂ ਗਈਆਂ ਨੇ ਤੇ ਬਹੁਤ ਵਧੀਆ ਬਣੀ ਹੋਈ ਆ।
ਤੇ
ਉਹ ਪਿੱਛੇ ਖੂਹ ਬਣਿਆ, ਝੋਪੜੀ ਬਣੀ ਹੋਈ, ਇੱਧਰ ਵੀ ਮਤਲਬ ਪਾਣੀ ਵਾਲੀ ਮੋਟਰ ਬੋਰਡ ਹੈ ਨਾ। ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨਹੀਂ ਹੈਗੀਆਂ।
ਬੱਬੂ ਮਾਨ ਦਾ ਗਾਣਾ ਯਾਦ ਆ ਗਿਆ, ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਵੇਖ, ਜਦੋਂ ਆਉਂਦਾ ਏ ਭੁਚਾਲ ਇਹ ਗਿਰ ਜਾਂਦੀਆਂ।
ਉਹ ਆਂਦਾ ਏ ਵਿਚਾਲੇ ਗਿਰ ਜਾਂਦੀਆਂ।
ਹਲੋ ਜੀ, ਪਹੁੰਚ ਚੁੱਕੇ ਆਪਾਂ ਹੀਰਾ ਮਹਿਲ ਤੇ ਬਾਕੀ ਅੱਗੇ ਜਾ ਕੇ ਤੁਹਾਨੂੰ ਵਿਖਾਉਂਦੇ ਆ ਵੀ ਜੇ ਉਹਨਾਂ ਨੇ ਐਂਟਰ ਹੋਣ ਦਿੱਤਾ ਤੇ ਸਾਰਾ ਵਿਖਾਵਾਂਗੇ ਤੁਹਾਨੂੰ ਪ੍ਰੋਪਰ।
ਹੀਰਾ ਮਹਿਲ
ਤੇ ਚਲੋ ਬਾਕੀ
ਤੇਰਾ ਗੇਟ ਦੇਖਦੇ ਆ, ਦੋ ਗੇਟ ਹੋਣਗੇ ਇਹਦੇ, ਦੋ ਗੇਟ।
ਲੋ ਜੀ, ਦੂਜੇ ਗੇਟ 'ਚ ਪਹੁੰਚ ਚੁੱਕੇ ਆ ਤੇ ਇਹ ਵਾਹ ਜੀ ਵਾਹ, ਜਿੱਤ ਗਏ।
ਐਂਟਰ ਕਰ ਚੁੱਕੇ ਆ ਆਪਾਂ। ਪੌੜੀਆਂ ਹੀ ਬੜੀਆਂ ਤਗੜੀਆਂ ਨੇ।
ਹਾਏ ਹਾਏ ਹਾਏ, ਕਰਨੈਲ ਸਿੰਘ ਆਪਾਂ ਜਿੱਤ ਗਏ ਓਏ।
ਜਿੱਤ ਗਏ ਕੀ ਸਾਲਿਆ ਜਰਨੈਲ ਸੇ ਆਪਾਂ ਕਰਤਾ ਆ। ਉਧਰ
ਹਾਏ ਹਾਏ ਹਾਏ, ਆਹ ਦੇਖੋ ਜੀ, ਕਿਲੇ 'ਚ ਵਿੱਚ ਸ਼ੂਟਿੰਗ ਵੀ ਹੁੰਦੀ ਹੈ ਜੀ। ਆ ਥਾਰ ਚੈੱਕ ਕਰੋ ਜੀ, ਅਲਟੋ, ਉਹ ਸ਼ੂਟਿੰਗ ਚੱਲ ਰਹੀ ਜੀ ਸਾਹਮਣੇ। ਤੇ ਬਾਕੀ ਵਿਖਾਉਂਦੇ ਆ ਤੁਹਾਨੂੰ ਸਾਰਾ ਵਲੋਗ।
ਉੱਤੇ ਜਾਣ ਤਾਂ ਨਹੀਂ ਦੇਣਗੇ।
ਉਹ
ਪਹੁੰਚ ਚੁੱਕੇ ਆ ਲੋਕੇਸ਼ਨ ਤੇ। ਆ ਪਿੱਛੇ ਗੁਰਦੁਆਰਾ ਸਾਹਿਬ ਹੈ ਤੇ ਆਪਣੀ ਲੋਕੇਸ਼ਨ ਹੀਰਾ ਮਹਿਲ, ਹੀਰਾ ਮਹਿਲ ਆਪਾਂ ਪਹੁੰਚ ਚੁੱਕੇ ਆ ਤੇ ਅੰਦਰ ਸ਼ੂਟਿੰਗ ਹੋ ਰਹੀ ਗਾਣੇ ਦੀ ਪ੍ਰੀ ਵੈਡਿੰਗ ਚੱਲ ਰਹੀ ਆ। ਤੇ ਆਪਾਂ ਟਰਾਈ ਕਰਨੇ ਆ ਉੱਤੇ ਜਾਣ ਦੀ, ਜੇ ਜਾਣ ਦੇਣ ਤਾਂ।
ਉੱਤੇ ਨਹੀਂ ਜਾਣ ਦਿੰਦੇ ਮੈਨੂੰ ਲੱਗਦਾ। ਬਹੁਤ ਸੋਹਣਾ ਬਣਿਆ ਜੀ, ਉੱਪਰ ਉੱਪਰ ਤਾਂ ਰੰਗ ਬਹੁਤ ਸੋਹਣਾ ਕਰਾਤਾ। ਥੱਲੇ ਰਹਿ ਉਸ ਦਿਨ ਪਜੈਰੋ ਖੜੀ ਸੀ ਜਿਹੜੀ ਆਪਾਂ ਵੇਖ ਰਹੇ ਸੀ।
ਬਾਕੀ ਤਿਆਰੀ ਹੋ ਰਹੀ ਆ। ਇਹ ਕਾਪੀਰਾਈਟ ਕਰਾਏਗਾ ਮੈਨੂੰ ਲੱਗਦਾ ਵੀ, ਕਾਪੀਰਾਈਟ ਕਰਾਏਗਾ। ਲੋ ਜੀ, ਤੁਹਾਨੂੰ ਸਾਈਡਾਂ ਤੇ ਐਡਾਂ ਤੇ ਵਿਖਾ ਦਿੰਦੇ ਆ ਸਾਰਾ। ਬਹੁਤ ਖੂਬਸੂਰਤ, ਬਹੁਤ ਸੋਹਣਾ ਬਣਿਆ ਹੋਇਆ। ਲਾਓ ਲਾਓ, ਆ ਵੇਖੋ ਜੀ, ਨਾਲ ਨਾਲ ਤਿਆਰੀ ਵੀ ਕਰਦੇ ਆ, ਮਤਲਬ ਅੱਗੇ ਨਵਾਂ ਬਣਾਉਣ 'ਚ ਤਿਆਰੀ ਕਰ ਰਿਹਾ। ਵੇਖੋ ਅੱਧਾ ਟੁੱਟਾ ਪਿਆ, ਕੁਰਸੀਆਂ ਵਿੱਚ ਪਈਆਂ ਹੋਈਆਂ। ਬਾਕੀ ਦੇਖਦੇ ਆ ਕੀ ਹਿਸਾਬ ਕਿਤਾਬ ਆ, ਤੁਹਾਨੂੰ ਦੱਸਦੇ ਆ ਹੌਲੀ ਹੌਲੀ ਸਾਰਾ। ਆਹ ਦੇਖੋ ਜੀ, ਕਿੱਡਾ ਖੂਬਸੂਰਤ ਨਜ਼ਾਰਾ ਏ। ਉਹ ਦੇਖੋ ਪਿੱਛੇ ਵੀ ਬਣਿਆ ਹੋਇਆ। ਆਹ ਦੇਖੋ ਪਿੱਛੇ ਵੀ ਬਣਿਆ ਹੋਇਆ ਸਾਰਾ। ਆਹ ਦੇਖੋ ਜੀ, ਇੱਥੇ ਲੋਕ ਵਿੱਚ ਰਹਿੰਦੇ ਵੀ ਆ ਹੀਰਾ ਮਹਿਲ ਦੇ।
ਲਓ ਜੀ, ਅੰਦਰ ਇੱਥੇ ਰਹਿੰਦੇ ਵੀ ਆ ਲੋਕ। ਕਿ ਐਂਟਰੀ ਦਾ ਆਪਾਂ ਪੁੱਛਦੇ ਆ, ਐਂਟਰੀ ਦੇਣ ਜਾਂ ਨਹੀਂ ਦੇਣ। ਉਹ ਫਰੰਟ ਤੇ ਪ੍ਰੀ ਵੈਡਿੰਗ ਬਣਦੀ ਪਈ ਆ। ਆ ਨਾਲ ਘਰ ਆ ਜੀ ਸਾਰੇ।
ਉਹ ਉਹਦਾ ਕਿਲਾ ਹੈ, ਆ ਵੇਖੋ, ਆਹ ਹੈ ਉਹਦਾ ਮਹਿਲ।
ਆਹ ਖੂਹ ਬਣਿਆ ਹੋਇਆ ਜੀ ਪੁਰਾਣੇ ਸਮੇਂ ਦਾ, ਪਤਾ ਨਹੀਂ ਹੈ ਕਿ ਨਹੀਂ। ਤੁਹਾਨੂੰ ਦਿਖਾ ਦਿੰਦੇ ਆ, ਮੈਨੂੰ ਨਹੀਂ ਪਤਾ ਹੈਗਾ ਕਿ ਨਹੀਂ। ਲਓ ਜੀ, ਹੈਗਾ ਪਾਣੀ ਥੋੜਾ ਬਹੁਤਾ ਹੈ। ਆਹ ਦੇਖੋ ਜੀ ਪੂਰੀ ਲੋਕੇਸ਼ਨ।
ਆ ਖੂਹ।
ਉਹਦੇ ਚ ਲਾ ਦੇਣਾ।
ਇਹ ਮੋਟਾ ਸਿੰਘ, ਇਹ ਮਹਿਲ ਤੇ ਇਹ ਮੈਂ।
ਲਓ ਜੀ ਪੂਰੀ ਲੋਕੇਸ਼ਨ।
10 ਕਿਲੋਮੀਟਰ ਆਪਾਂ ਨੂੰ।
ਗਰੁੱਪ ਚ ਲਾਇਆ।
ਹਾਂ।
ਲਓ ਜੀ, ਇਹ ਹੈਗੀ ਐਂਟਰੀ ਦੀ ਫੋਟੋ, ਕਿੱਡਾ ਸੋਹਣਾ ਦਿਖ ਰਿਹਾ ਦੇਖੋ।
ਚੱਲ ਰਹੀ ਵੇਖੋ ਵੀਡੀਓ।
ਪ੍ਰੀ ਵੈਡਿੰਗ ਚੱਲ ਰਹੀ ਆ। ਆ ਜਾਓ ਵੀ, ਜਾਣ ਦੇ ਦੇ ਵੀਰੇ ਉੱਤੇ ਜਾਣ ਦੇ ਦਿੰਦੇ ਆ। ਨਾਲ ਨਾਲ ਮੇਨ ਅੰਦਰ ਤੇ ਵੇਖਣਾ ਯਾਰ, ਅੰਦਰ ਤੇ ਹੀ ਵੇਖਣਾ ਯਾਰ। ਆ ਉੱਤੇ ਚੱਲਦੇ,
ਓਏ ਫੋਟੋ।
ਫੋਟੋ ਬਾਅਦ ਚ ਲੈਣੇ ਆ। ਆਹ ਦੇਖੋ ਜੀ, ਉੱਤੇ ਆਏਗਾ ਪੂਰਾ ਵਿਊ। ਚੜ ਚੱਲ ਵੇਖੀ ਜੀ। ਲਓ ਜੀ, ਹੀਰਾ ਮਹਿਲ ਦੇ ਆਪਾਂ ਫਰੰਟ ਤੇ ਆ ਗਏ ਆ। ਆ ਥੱਲੇ ਆ ਤੇ ਉੱਪਰ ਆ ਗਏ ਜੀ ਆਪਾਂ। ਲਓ ਜੀ,
ਉਧਰ ਚੱਲੀਏ, ਉੱਪਰ ਚੱਲ।
ਉੱਤੇ ਜਾਣ ਦੇ ਦਿੰਦੇ? ਅੱਛਾ ਅੱਛਾ। ਉੱਤੇ ਹੈਗਾ ਜੀ ਪੀਰ, ਪੀਰ ਤੇ ਫੋਟੋ ਖਿੱਚਣ ਨਹੀਂ ਦਿੰਦੇ।
ਗੁਰਦੁਆਰਾ ਆ। ਇਹ ਬੰਦਾ ਨਾ ਬੜਾ ਸਾਡੇ ਤੇ ਉਹ ਕਰਦਾ ਹੈ, ਜਿਹੜੀ ਉਹੀ ਚੀਜ਼ ਬਣਾਉਣੀ ਉਹ ਵੀ ਸਭ ਤੋਂ ਪਹਿਲਾਂ ਬਣਾਉਂਦਾ ਹੈ। ਉਹ ਬਾਬਾ ਜੀ ਖੜੇ ਆ ਗੁਰਦੁਆਰਾ ਸਾਹਿਬ 'ਚ ਤੇ ਆਪਾਂ ਹੁਣ ਜਾ ਰਹੇ ਹਾਂ। ਬਾਏ ਬਾਏ ਹੀਰਾ ਮਹਿਲ, ਟਾਟਾ, ਫਿਰ ਮਿਲਾਂਗੇ, ਫੈਮਿਲੀ ਨਾਲ ਆਵਾਂਗੇ। ਸਾਡੀ ਤਾਂ ਹੈ ਨਹੀਂ, ਅਸੀਂ ਤਾਂ ਕੁਆਰੇ ਵਾਲੇ, ਹੋਰਾਂ ਦੀ ਫੈਮਿਲੀ ਨਾਲ ਆਵਾਂਗੇ ਤੇ ਘੁਮਾ ਕੇ ਲੈ ਕੇ ਜਾਵਾਂਗੇ। ਹੀਰਾ ਮਹਿਲ ਦੇਖ ਲਿਆ ਸਾਰਾ, ਦੇਖੋ ਜੀ, ਤੇ ਤੁਹਾਨੂੰ ਵੀ ਵਿਖਾਤਾ ਆਪਾਂ ਸਾਰਾ, ਦੇਖੋ। ਤੇ ਹੁਣ ਜਾ ਰਹੇ ਹਾਂ ਅਸੀਂ ਘਰ ਤੇ ਆਪਾਂ ਐਂਡਿੰਗ ਹਾਲੇ ਇੱਥੇ ਨਹੀਂ ਕਰਨੀ, ਤੁਹਾਨੂੰ ਅੱਗੇ ਵੀ ਜੋ ਅਸੀਂ ਦੇਖ ਸਕੇ ਤੁਹਾਨੂੰ ਜ਼ਰੂਰ ਵਿਖਾਵਾਂਗੇ। ਦੇਸ਼ਾਂ ਵਿਦੇਸ਼ਾਂ ਜਿੰਨੇ ਵੀਰ ਦੇਖ ਨਹੀਂ ਸਕਦੇ ਹਨਾ, ਕੰਮਾਂ ਕਾਰਾਂ 'ਚ ਬਿਜ਼ੀ, ਉਹ ਵੀਰ ਭਰਾ ਸਾਰੇ ਸਾਡਾ ਵਲੋਗ ਦੇਖਿਓ। ਨਵਾਂ ਨਵਾਂ ਸਟਾਰਟ ਕੀਤਾ ਹਾਲੇ, ਵੱਧ ਤੋਂ ਵੱਧ ਸਾਨੂੰ ਪਿਆਰ ਦਿਓ ਜਿੰਨਾ ਹੋ ਸਕਦਾ ਆ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਇੱਦਾਂ ਹੀ ਤੁਹਾਨੂੰ ਨਵੇਂ ਨਵੇਂ ਗਰੁੱਪਾਂ 'ਚ ਕਹਿ ਰਿਹਾ, ਵਲੋਗਾਂ 'ਚ ਤੁਹਾਨੂੰ ਘੁਮਾਉਂਦੇ ਰਵਾਂਗੇ। ਕੋਈ ਗਲਤੀ ਹੋਈ ਮਾਫ ਕਰਿਓ।
ਮਾਲ।